ਭਾਈ ਸਾਡੇ ਨਾਲ ਇਹਨਾਂ ਨੇ ਜੋ ਵੀ ਕੀਤਾ ਧੱਕੇ ਨਾਲ ਧੋਖਾ ਹੀ ਹੋਇਆ ਸਾਡੇ ਨਾਲ। ਚੈੱਕ ਇੱਕ ਦਿੱਤਾ ਹੈਗਾ ਇਹਨਾਂ ਨੇ, ਉਹ ਜਾਲੀ ਆ ਜੀ, ਨਾ ਅਕਾਊਂਟ 'ਚ ਪੈਸੇ ਘੁੰਮਿਆ ਨਾ ਉਹ ਜਾਲੀ ਲੱਗਾ।
ਕਿੰਨੇ ਕਿੰਨੇ ਲੱਖ ਦਾ ਸੀ?
ਇਹ ਚਾਰ ਲੱਖ ਦਾ ਲੱਗਾ ਭਾਜੀ।
ਹੂੰ। ਉਹ ਤੁਹਾਡੇ ਖਾਤੇ 'ਚ ਪੈਸੇ ਆਏ ਆ?
ਨਾ ਨਾ।
ਇਹ ਦੋਵੇਂ ਜ਼ਿਆਦਾ ਨਸ਼ੇ ਦੇ ਆਦੀ ਹੋ ਗਏ। ਇਹਨਾਂ ਨੇ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਲਿਖਾਉਂਦੇ ਰਹੇ ਆ ਤੇ ਥੋੜ੍ਹੇ ਥੋੜ੍ਹੇ ਪੈਸੇ ਲਿਖਾ ਲਿਖਾ ਕੇ ਇਹਨਾਂ ਨੂੰ ਇੱਦਾਂ ਚੈੱਕ ਸਾਈਨ ਕਰਵਾਉਂਦੇ ਰਹੇ ਆ। ਹੌਲੀ ਹੌਲੀ ਇਹਨਾਂ ਤੋਂ ਸਾਰੀ ਸਾਡੀ ਜਿਹੜੀ ਪੈਲੀ ਸੀ, ਸਾਡੀ ਦੋ ਕਿੱਲੇ ਪੈਲੀ ਸੀਗੀ, ਉਹ ਇਹਨਾਂ ਨੇ ਆਪਣੇ ਨਾਂ ਕਰਵਾ ਲਈ, ਬੈ ਦੀ ਰਜਿਸਟਰੀ ਕਰਵਾ ਲਈ। ਸਾਨੂੰ ਕਿਸੇ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਹੈਗਾ ਘਰ ਦੇ ਵਿੱਚ। ਸਾਨੂੰ ਸਾਰੀ ਗੱਲ ਦਾ ਸਰ ਬਾਅਦ ਵਿੱਚ ਪਤਾ ਲੱਗਾ ਹੈ। ਤੇ ਸਾਰੇ ਜਦੋਂ ਫੜੇ ਗਏ, ਸਾਨੂੰ ਬਾਅਦ ਵਿੱਚ ਹੀ ਪਤਾ ਲੱਗਾ। ਮਾਮਾ ਜੀ ਹੋਣਾ ਨੇ ਨਾ ਫਰਦਾਂ ਵਗੈਰਾ ਲਵਾਈਆਂ ਸੀਗੀਆਂ ਉੱਥੋਂ ਤੇ ਆਪਾਂ ਲਵਾਈਆਂ ਜਮ੍ਹਾਂ ਬੰਦੀਆਂ, ਤੇ ਸਰ ਉਹਨਾਂ ਵਿੱਚ ਆਪਾਂ ਨੂੰ ਪਤਾ ਲੱਗਾ ਕਿ ਪੈਲੀ ਉਹਨਾਂ ਦੇ ਨਾਂ ਬੋਲਦੀ ਪਈ ਆ।
ਭਾਈ ਸਾਡੇ ਨਾਲ ਇਹਨਾਂ ਨੇ ਜੋ ਵੀ ਕੀਤਾ ਧੱਕੇ ਨਾਲ ਧੋਖਾ ਹੀ ਹੋਇਆ ਸਾਡੇ ਨਾਲ। ਭਾਈ ਸਾਡੀ ਫਸਲ ਬੀਜੀ ਹੋਈ ਕਣਕ ਏ ਵਾਹ ਕੇ ਵਿੱਚ ਸਾਡੇ ਦੋ ਕਿੱਲੇ ਪੈਲੀ ਦੇ ਸੀ ਤਾਂ ਇੱਕ ਅੱਧਾ ਕਿੱਲਾ ਸਾਡਾ ਠੇਕੇ 'ਤੇ ਸੀ। ਉਹ ਜਿਹੜਾ ਠੇਕੇ ਵਾਲਾ ਉਹ ਵੀ ਇਹ ਵਿੱਚ ਵਾਹ ਕੇ ਵਿੱਚ ਵਾਹ ਕੇ ਸਾਡੀ ਫਸਲ ਖਰਾਬ ਕਰਕੇ ਬੀਜੀ ਹੋਈ ਖਰਾਬ ਕਰ ਗਏ ਆ।
ਫਸਲ ਖਰਾਬ। ਕੌਣ ਲੋਕ ਹੈ?
ਇਹ ਭੱਠਲਾਂ ਦੇ ਹਰਦੀਪ ਸਿੰਘ, ਬਲਜੀਤ ਸਿੰਘ, ਭੱਠਲ ਭਾਈ ਕੇ।
ਕਾਰਨ ਕੀ ਹੈ?
ਕਾਰਨ ਕੀ ਸਾਡਾ ਇਸ ਤਰ੍ਹਾਂ ਇਹਨਾਂ ਨਾਲ ਕਾਰਨ ਹੋਇਆ ਨਸ਼ੇ ਤੋਂ ਬਾਪੂ ਉੱਥੇ ਨਸ਼ਾ ਲੈਣ ਜਾਂਦਾ ਰਿਹਾ ਮੈਂ, ਨਸ਼ਾ ਦਿੰਦੇ ਰਹੇ ਸਾਡੇ ਕੋਲ ਥੋੜ੍ਹੇ ਥੋੜ੍ਹੇ ਸਾਈਨ ਕਰਾ ਕਰਾ ਕੇ, ਇੱਦਾਂ ਥੋੜ੍ਹੇ ਸਾਈਨ ਕਰਾ ਕੇ ਸਾਡੇ ਕੋਲ ਇੱਦਾਂ ਹੀ ਝੂਠੇ ਵਾਅਦੇ ਕਰਕੇ ਅਤੇ ਸਾਨੂੰ ਦੇ ਦੇ ਕੇ ਨਸ਼ਾ ਅਤੇ ਆਂਦੇ ਇੰਨੇ ਸਾਈਨ ਕਰ ਦਿਓ, ਇੰਨਾ ਨਸ਼ਾ ਚੱਲ ਗਿਆ ਤੁਹਾਡੇ ਵੱਲ। ਇਸ ਤਰ੍ਹਾਂ ਗਲਤ ਰਾਹ ਲਾ ਕੇ ਮੁੜ ਕੇ ਮੈਂ ਵੀ ਆਪ ਲੱਗ ਪਿਆ ਰਾਹੀ ਗੋਲੀਆਂ ਖਾਣ। ਇਸ ਤਰ੍ਹਾਂ ਹੌਲੀ ਹੌਲੀ ਸਾਨੂੰ ਕਰਕੇ ਸਾਡਾ ਇੱਦਾਂ ਹੀ ਇਹ ਪੈਲੀ ਬੰਨਾ ਲਿਖਾ ਗਏ ਦੋ ਕਿੱਲੇ।
ਹੁਣ ਰਜਿਸਟਰੀ ਉਹਨਾਂ ਦੇ ਨਾਮ ਆ?
ਹਾਂਜੀ, ਰਜਿਸਟਰੀ ਉਹਨਾਂ ਦੇ ਨਾਮ ਆ।
ਗਲਤ ਆ ਉਹ?
ਗਲਤ ਵਾ।
ਤੇ ਇਹਦੇ ਵਿੱਚ ਨੰਬਰਦਾਰ ਗਵਾਹ ਵੀ ਪਾਏ ਗਏ?
ਇਹ ਪਾਏ ਗਏ ਆ, ਇਹ ਵੀ ਜਾਲੀ ਪਾਏ ਗਏ ਆ। ਇਹ ਚੋਲੇ ਦਾ ਵਾ ਇੱਕ ਵਗਾ ਨੰਬਰਦਾਰ ਵਾ ਇੱਥੋਂ ਦਾ ਭੱਠਲਾਂ ਦਾ ਪਾਇਆ ਵਾ ਇਹਨਾਂ ਨੇ, ਇਹ ਵੀ ਜਾਲੀ ਪਾਇਆ ਗਿਆ ਵਾ।
ਕਿਹੜੇ ਕਿਹੜੇ?
ਹਾਂਜੀ।
ਤੇ ਕੋਈ ਚੈੱਕ ਵੀ ਦਿੱਤਾ ਉਹਨਾਂ ਕੋਈ ਅਦਾਇਗੀ ਕੀਤੀ ਪੈਸੇ ਦੀ?
ਨਹੀਂ, ਚੈੱਕ ਇੱਕ ਦਿੱਤਾ ਹੈਗਾ ਇਹਨਾਂ ਨੇ, ਉਹ ਜਾਲੀ ਆ ਜੀ, ਨਾ ਅਕਾਊਂਟ 'ਚ ਪੈਸੇ ਘੁੰਮਿਆ ਨਾ ਉਹ ਜਾਲੀ ਲੱਗਾ।
ਕਿੰਨੇ ਕਿੰਨੇ ਲੱਖ ਦਾ ਸੀ?
ਇਹ ਚਾਰ ਲੱਖ ਦਾ ਲੱਗਾ ਭਾਜੀ।
ਹੂੰ। ਕੋਈ ਤੁਹਾਡੇ ਖਾਤੇ 'ਚ ਪੈਸੇ ਆਏ ਆ?
ਨਾ ਨਾ।
ਕੋਈ ਅਦਾਇਗੀ ਨਹੀਂ ਹੋਈ?
ਨਾ, ਕੋਈ ਵੀ ਨਹੀਂ ਹੋਈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਨੂੰ ਕੁਛ ਵੀ ਹੋਇਆ ਜਾਵੇ ਆ ਜਿਹੜਾ ਜਿਹੜੀ ਸਾਡੀ ਪੁਲਿਸ ਨੇ ਫੁੱਲ ਮੱਤ ਕੀਤੀ ਆ, ਉਹਨਾਂ ਦੇ ਦੋਸ਼ੀਆਂ ਦੇ ਪਰਚਾ ਦਰਜ ਕੀਤਾ ਵਾ। ਸਾਨੂੰ ਇਹਦੀ ਕਹਿੰਦੇ ਆ ਸਾਨੂੰ ਇਹਦਾ ਕੋਈ ਨਾ ਕੋਈ ਦਵਾਇਆ ਜਾਵੇ।
ਇਨਸਾਫ ਚਾਹੀਦਾ ਕਿ ਮੁਆਵਜ਼ਾ ਚਾਹੀਦਾ ਨਾ?
ਹਾਂਜੀ ਹਾਂਜੀ, ਮੁਆਵਜ਼ਾ ਵੀ ਚਾਹੀਦਾ, ਇਨਸਾਫ ਵੀ ਚਾਹੀਦਾ ਸਾਨੂੰ, ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਸਰ ਮੇਰੇ ਸਹੁਰਾ ਸਾਹਿਬ ਇੱਦਾਂ ਗੋਲੀ ਗੱਟਾ ਖਾਂਦੇ ਸੀਗੇ ਤੇ ਮੇਰੇ ਘਰ ਵਾਲੇ ਉਹਨਾਂ ਤੋਂ ਗੋਲੀ ਗੱਟਾ ਲੈਣ ਜਾਂਦੇ ਸੀ। ਹੌਲੀ ਹੌਲੀ ਉਹਨਾਂ ਨੇ ਮੇਰੇ ਘਰ ਵਾਲੇ ਨੂੰ ਵੀ ਗੋਲੀਆਂ ਤੇ ਲਾ ਲਿਆ। ਇਹ ਦੋਵੇਂ ਜ਼ਿਆਦਾ ਨਸ਼ੇ ਦੇ ਆਦੀ ਹੋ ਗਏ। ਇਹਨਾਂ ਨੇ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਲਿਖਾਉਂਦੇ ਰਹੇ ਆ ਤੇ ਥੋੜ੍ਹੇ ਥੋੜ੍ਹੇ ਪੈਸੇ ਲਿਖਾ ਲਿਖਾ ਕੇ ਇਹਨਾਂ ਨੂੰ ਇੱਦਾਂ ਚੈੱਕ ਸਾਈਨ ਕਰਵਾਉਂਦੇ ਰਹੇ ਆ। ਹੌਲੀ ਹੌਲੀ ਇਹਨਾਂ ਤੋਂ ਸਾਰੀ ਸਾਡੀ ਜਿਹੜੀ ਪੈਲੀ ਸੀ, ਸਾਡੀ ਦੋ ਕਿੱਲੇ ਪੈਲੀ ਸੀਗੀ, ਉਹ ਇਹਨਾਂ ਨੇ ਆਪਣੇ ਨਾਂ ਕਰਵਾ ਲਈ, ਬੈ ਦੀ ਰਜਿਸਟਰੀ ਕਰਵਾ ਲਈ। ਸਾਨੂੰ ਕਿਸੇ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਹੈਗਾ ਘਰ ਦੇ ਵਿੱਚ। ਸਾਨੂੰ ਸਾਰੀ ਗੱਲ ਦਾ ਸਰ ਬਾਅਦ ਵਿੱਚ ਪਤਾ ਲੱਗਾ ਹੈ।
ਹਾਂਜੀ।
ਇਹ ਕੋਈ ਠੇਕੇ ਤੇ ਲੈ ਗਈ ਇਹਨਾਂ?
ਸਰ, ਸਾਡੇ ਕੋਲ ਠੇਕੇ ਤੇ ਅੱਧਾ ਕਿੱਲਾ ਠੇਕੇ ਤੇ ਆ ਸਰ। ਉਹ ਜਿਹੜੀ ਹੁਣ ਆਪਾਂ ਮਤਲਬ ਕਿ ਸ਼ੁਰੂ ਤੋਂ ਜਿਹੜੀ ਆਪਣੀ ਜ਼ਮੀਨ ਆ, ਉਹਦਾ ਕਬਜ਼ਾ ਆਪਣੇ ਕੋਲ ਹੀ ਆ, ਆਪਾਂ ਹੀ ਵਾਹੁੰਦੇ ਆ। ਝੋਨਾ ਵੀ ਆਪਾਂ ਹੀ ਲਾਇਆ ਸੀਗਾ ਜ਼ਮੀਨ ਤੇ, ਐਤਕੀ ਕਣਕ ਵੀ ਆਪਾਂ ਹੀ ਬੀਜੀ ਸੀਗੀ। ਤੇ ਐਤਕੀ ਆਪਾਂ ਜਦੋਂ ਕਣਕ ਪੱਕਣ ਦੇ ਕਤਾਰ ਤੇ ਆ ਗਈ ਸੀਗੀ, ਕਣਕ ਪੱਕੀ ਸੀਗੀ ਸਰ, ਆਪਾਂ ਉਹਨੂੰ ਵੱਢਣ ਦੀ ਮਤਲਬ ਤਿਆਰੀ ਕਰਦੇ ਪਏ ਸੀ। ਸਰ, ਉਹਨਾਂ ਨੇ ਆਣ ਕੇ ਤੇ ਰਾਤ ਦੇ ਅੱਧੀ ਕੁ ਰਾਤ ਤੱਕ ਇਹਨਾਂ ਨੇ ਆਣ ਕੇ, ਸਤਾਰਾਂ ਅਠਾਰਾਂ ਦੀ ਗੱਲ ਆ, ਤੇ ਅੱਧੀ ਕੁ ਰਾਤ ਨੂੰ ਆਣ ਕੇ ਇਹਨਾਂ ਨੇ ਤਵੀਆਂ ਪਾ ਕੇ ਪਿੱਛੇ ਤੇ ਸਰ ਸਾਰੀ ਸਾਡੀ ਕਣਕ ਬਰਬਾਦ ਕਰ ਦਿੱਤੀ ਆ। ਜਿਹਦੇ ਉਹਦੇ ਵਿੱਚ ਜਿਹੜੀ ਅੱਧਾ ਕਿੱਲਾ ਠੇਕੇ ਤੇ ਸੀ ਸਾਡੀ, ਉਹ ਵੀ ਪੈਲੀ ਸਾਰੀ ਵਾਹ ਦਿੱਤੀ ਆ।
ਇਹ ਰਜਿਸਟਰੀ ਕਦੋਂ ਦੀ ਸ਼ੁਰੂ ਹੋ ਰਹੀ ਹੈ?
ਸਰ, ਇਹ ਸਾਲ ਕੁ ਹੋਇਆ ਸਰ, ਸਾਲ ਕੀ ਹੋਇਆ।
ਸਾਲ ਸਾਲ ਪਹਿਲਾਂ ਦੀ ਹੈ?
ਹਾਂਜੀ, ਬਾਈ ਦੀ।
ਬਾਈ ਦੀ ਹੈ।
ਹਾਂਜੀ।
ਤੇ ਮਤਲਬ ਕਿ ਤੁਹਾਨੂੰ ਹੁਣ ਪਤਾ ਲੱਗਾ?
ਸਰ, ਸਾਨੂੰ ਹੁਣ ਹੀ ਪਤਾ ਲੱਗਾ ਸੀਗਾ।
ਉਦੋਂ ਦਾ ਕਬਜ਼ਾ ਤੁਹਾਡੇ ਕੋਲ ਹੀ ਹੈ?
ਸਰ, ਸਾਡੇ ਕੋਲ ਹੀ ਵਗਦੀ ਪਈ ਆ ਪੈਲੀ।
ਹੂੰ। ਤੇ ਹੁਣ ਮਤਲਬ ਕਿ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਹ ਜ਼ਮੀਨ ਉਹਨਾਂ ਦੇ ਨਾਂ ਚਲੀ ਗਈ ਹੈ?
ਹਾਂਜੀ। ਸਰ, ਇਹਨਾਂ ਨੇ ਨਸ਼ੇ ਪੱਤੇ ਦੇ ਲਾ ਕੇ ਸਰ ਇਹਨਾਂ ਨੂੰ ਮਤਲਬ ਕਿ ਸਮੈਕ ਵਗੈਰਾ ਦੇ ਕੇ ਨਾ ਤੇ ਇਹਨਾਂ ਨੇ ਆਪ ਹੀ ਫੜਾ ਦਿੱਤਾ ਸੀਗਾ ਇਹਨਾਂ ਨੂੰ। ਤੇ ਸਾਰੇ ਜਦੋਂ ਫੜੇ ਗਏ, ਸਾਨੂੰ ਬਾਅਦ ਵਿੱਚ ਹੀ ਪਤਾ ਲੱਗਾ। ਮਾਮਾ ਜੀ ਹੋਣਾ ਨੇ ਨਾ ਫਰਦਾਂ ਵਗੈਰਾ ਲਵਾਈਆਂ ਸੀਗੀਆਂ ਉੱਥੋਂ ਤੇ ਆਪਾਂ ਲਵਾਈਆਂ ਜਮ੍ਹਾਂ ਬੰਦੀਆਂ, ਤੇ ਸਰ ਉਹਨਾਂ ਵਿੱਚ ਆਪਾਂ ਨੂੰ ਪਤਾ ਲੱਗਾ ਕਿ ਪੈਲੀ ਉਹਨਾਂ ਦੇ ਨਾਂ ਬੋਲਦੀ ਪਈ ਆ।
ਤੇ ਹੁਣ ਪੁਲਿਸ ਨੇ ਕਾਰਵਾਈ ਕਰਤੀ ਇਹਨਾਂ ਤੇ?
ਸਰ, ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਸਰ, ਆਪਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ। ਸਰ, ਮੇਰੇ ਛੋਟੇ ਛੋਟੇ ਬੱਚੇ ਆ ਤੇ ਸਾਨੂੰ ਤਾਂ ਇਨਸਾਫ ਚਾਹੀਦਾ ਵਾ। ਸਰ, ਪੁਲਿਸ ਨੇ ਆਪਣੀ ਪੂਰੀ ਮਦਦ ਕੀਤੀ ਆ। ਐਸ ਐਚ ਓ ਸਾਹਿਬ, ਐਮ ਐਲ ਏ ਸਾਹਿਬ, ਸਰ ਉਹਨਾਂ ਨੇ ਪਰਚਾ ਦਰਜ ਕੀਤਾ, ਮੌਕਾ ਆਣ ਕੇ ਵੇਖਿਆ ਸੀਗਾ ਪੁਲਿਸ ਨੇ, ਤੇ ਪੁਲਿਸ ਵੱਲੋਂ ਤੇ ਆਪਾਂ ਨੂੰ ਉਹਨਾਂ ਨੇ ਕੀਤਾ ਹੋਇਆ ਵਾ ਪਰਚਾ। ਬਾਕੀ ਆਪਾਂ ਸਰਕਾਰ ਵੱਲੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ। ਮੇਰੇ ਛੋਟੇ ਛੋਟੇ ਬੱਚੇ ਆ ਸਰ, ਸਾਡੇ ਸਾਰਾ ਮਤਲਬ ਕਿ ਜੋ ਵੀ ਆ ਮਤਲਬ ਸਾਡਾ ਪੈਲੀ ਤੋਂ ਹੀ ਸੀਗਾ, ਸਾਡਾ ਸਾਰਾ ਗੁਜ਼ਾਰਾ ਪੈਲੀ ਤੋਂ ਹੀ ਚੱਲਦਾ ਹੈ।
ਇਹਦੇ ਵਿੱਚ ਜਿਹੜਾ ਗਵਾਹ ਜਾਂ ਨੰਬਰਦਾਰ ਜਾਂ ਤਹਿਸੀਲਦਾਰ ਆ, ਉਹ- ਉਹਨਾਂ ਦੀ ਮਿਲੀ ਭੁਗਤ ਲੱਗਦੀ ਤੁਹਾਨੂੰ?
ਸਰ, ਹਾਂਜੀ ਸਰ, ਸਾਡੇ ਪਿੰਡ ਦਾ ਕੋਈ ਨੰਬਰਦਾਰ ਨਹੀਂ ਆ, ਕੋਈ ਗਵਾਹ ਨਹੀਂ ਆ। ਉਹਨਾਂ ਦੇ ਪਿੰਡ ਦਾ ਨੰਬਰਦਾਰ ਆ ਤੇ ਚੋਲੇ ਦਾ ਕੋਈ ਗਵਾਹ ਪਾਇਆ ਹੋਇਆ ਉਹਨਾਂ ਨੇ। ਸਰ, ਕੋਈ ਚੈੱਕ ਨਹੀਂ ਲੱਗਾ, ਕੋਈ ਪੈਸਾ ਸਾਡੇ ਖਾਤੇ ਦੇ ਵਿੱਚ ਘੁੰਮਿਆ ਨਹੀਂ ਆ। ਹਾਂਜੀ।
ਤੇ ਕੋਈ ਤਹਿਸੀਲਦਾਰ ਦੇ ਨਾਮ ਪਤਾ ਲੱਗਾ ਕਿੰਨਾ ਰਜਿਸਟਰ ਕੀਤੀ ਹੈ?
ਸਰ, ਉਹਦਾ ਨਹੀਂ ਮੈਨੂੰ ਇਸ ਬਾਰੇ ਨਹੀਂ ਪਤਾ ਸਰ, ਇਹ ਗੱਲ ਦਾ ਸਾਰੀ ਵੈਸੇ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਸੀਗਾ ਸਰ, ਸਾਨੂੰ ਸਾਰਾ ਗੱਲ ਦਾ ਬਾਅਦ ਵਿੱਚ ਹੀ ਪਤਾ ਲੱਗਾ ਮੈਨੂੰ ਤਾਂ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਰ, ਇਸ ਦਾ ਇਨਸਾਫ ਹੀ ਚਾਹੁੰਦੇ ਹਾਂ। ਹਾਂਜੀ।
ਇਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹੋ, ਦੋਸ਼ੀ ਜਿਹੜੇ ਨਾਮਜ਼ਦ
ਹਾਂਜੀ ਸਰ, ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਸਾਨੂੰ Sir, Baljit Singh, Hardeep Singh son of Surinder Singh, ਪਿੰਡ ਭੱਠਲ ਭਾਈਕੇ।
ਕਿੰਨੇ ਦੋਸ਼ੀ ਨਾਮਜ਼ਦ ਕੀਤੇ ਗਏ?
ਸਰ, ਡਾਕਟਰ ਆ। ਹਾਂਜੀ ਸਰ, ਗੋਲੀਆਂ ਗੱਟਾ ਹੀ ਵੇਚਦੇ ਇਦਾਂ ਹੀ। ਹਾਂਜੀ।
ਮੈਂ ਜ਼ਮੀਨ ਲਈ ਵਰੇ ਗੁਰਪ੍ਰੀਤ ਸਿੰਘ ਸਨ of Bhajan Singh ਅਹ Ranjit Singh ਤੋਂ, ਰਣਜੀਤ ਸਿੰਘ ਸਨ of Bhajan Singh, ਦੋਵਾਂ ਪਿਓ ਪੁੱਤਾਂ ਨੂੰ ਜ਼ਮੀਨ ਲਈ ਵੈ ਲਈ ਹੈ ਜੀ। ਰਜਿਸਟਰੀਆਂ ਹੋਈਆਂ ਵਾ, ਇੰਤਕਾਲ ਚੜ੍ਹੀ ਆ, ਬਕਾਇਦਾ ਕਨੈਕਸ਼ਨ ਵੀ ਕਨੈਕਸ਼ਨ ਵੀ ਲਿਖ ਕੇ ਦਿੱਤਾ ਉਹਨਾਂ, ਉਹਦੇ ਦਾਦਾ ਜੀ ਨੇ ਕਨੈਕਸ਼ਨ ਲਿਖ ਕੇ ਦਿੱਤਾ ਮੈਨੂੰ। ਤੇ ਸਰ ਨਜਾਇਜ਼ ਹੀ ਇਹ ਕਣਕ ਬੀਜੀ ਹੋਈ ਆਪਦੀ ਤੇ ਰਾਤ ਸਾਢੇ ਬਾਰਾਂ ਵਜੇ ਆ ਗਏ ਇਹਨਾਂ ਸਤਾਰਾਂ ਤਰੀਕ ਨੂੰ ਰਾਤ ਨੂੰ ਕਣਕ ਵਾਹਤੀ। ਕਣਕ ਵਾਹ ਕੇ ਤੇ ਇਹਨਾਂ ਸਾਡੇ ਤੇ ਦਰਖਾਸਤ ਦੇ ਦਿੱਤੀ ਥਾਣਾ ਚੋਹਲਾ ਸਾਹਿਬ ਵੀ ਸਾਡੀ ਕਣਕ ਵਾਹ ਗਈ। ਸਰ ਆਪਦੀ ਇਹਨਾਂ ਦੀ ਦੋ ਦੋ ਕੁ ਥਾਂ ਸੀ, ਇਹਨਾਂ ਠੇਕੇ ਤੇ ਲਈ ਪੈਲੀ ਕਿਸੇ ਦੀ ਲਾਗੇ ਅੱਧਾ ਕਿੱਲਾ, ਇਹਨਾਂ ਵੀ ਆਪਦੀ ਵਾਹ ਕੇ ਵੀ ਅਸੀਂ ਆਪਦੀ ਵਾਹਾਂਗੇ ਤੇ ਇਹਨਾਂ ਦੇ ਇਲਜ਼ਾਮ ਲਾਵਾਂਗੇ। ਸਰ ਸਾਡੇ ਕੇ ਇਹਨਾਂ ਦਰਖਾਸਤ ਦੇ ਦਿੱਤੀ ਚੋਹਲੇ ਸਾਹਿਬ ਤੇ ਉਹ ਸਾਡੇ ਤੇ ਪਰਚਾ ਹੋਇਆ ਤੇ ਉਹ ਨਜਾਇਜ਼ ਆ ਜੀ, ਝੂਠਾ ਪਰਚਾ ਸਾਡੇ ਤੇ ਨਜਾਇਜ਼ ਆ ਸਰ। ਜ਼ਮੀਨ ਦੇ ਮਾਲਕ ਅਸੀਂ ਆ, ਇੰਤਕਾਲ ਸਾਡੇ ਕੋਲ ਵਾ, ਰਜਿਸਟਰੀਆਂ ਹੋਈਆਂ ਵਾ, ਤਹਿਸੀਲਦਾਰ ਸਾਹਮਣੇ ਭੁਗਤੀਆਂ ਵਾ।
ਕਿੰਨੇ ਕਿੰਨੇ ਚ ਪੈ ਲਈ?
ਸਰ ਅਸੀਂ ਲਈ ਆ ਸਾਢੇ ਪੰਦਰਾਂ ਲੱਖ ਚ ਬੈ ਲਈ ਆ ਜੀ ਕਿੱਲੇ ਹਿਸਾਬ ਨਾਲ।
ਤੇ ਇਹਦੀ ਅਦਾਇਗੀ ਕਿਸ ਤਰ੍ਹਾਂ ਕੀਤੀ ਪੈਸੇ
ਸਰ ਅਸੀਂ ਪੈਸੇ ਕੁਛ ਪੇਮੈਂਟ ਨਾਲ ਕੈਸ਼ ਲਈ ਆ ਸਰ, ਇੱਦਾਂ ਰਿਸ਼ਤੇਦਾਰਾਂ ਕੋਲ ਫੜੇ, ਉਹ ਆੜ੍ਹਤੀ ਕੋਲ ਫੜੇ ਆ ਸਰ, ਕੈਸ਼ ਪੇਮੈਂਟ ਖੜੀ ਆ ਨਾ ਸਾਰੀ ਸਾਡੇ ਕੋਲ ਸਰ।
ਦੀ? ਕੋਈ ਚੈੱਕ ਵੀ ਦਿੱਤਾ?
ਹਾਂਜੀ ਸਰ, ਚੈੱਕ ਨਹੀਂ ਦਿੱਤਾ ਸਰ, ਇੱਕ ਚੈੱਕ ਦਿੱਤਾ ਸੀ ਇਹਨਾਂ ਨੂੰ ਅਤੇ ਸਰ ਮੈਂ ਉੱਥੇ ਜਦੋਂ ਇਹਨਾਂ ਨੂੰ ਚੈੱਕ ਫੜਾਇਆ ਅਤੇ ਮੈਨੂੰ ਆਂਦੇ ਸਾਨੂੰ ਸਾਨੂੰ ਕੈਸ਼ ਚਾਹੀਦੇ ਆ ਸਰ। ਫਿਰ ਮੈਂ ਚੈੱਕ ਵਾਪਸ ਲੈ ਕੇ ਇਹਨਾਂ ਕੋਲ ਕੈਸ਼ ਪੇਮੈਂਟ ਦੇ ਦਿੱਤੀ ਇਹਨਾਂ ਨੂੰ। ਆੜ੍ਹਤੀ ਦੇ ਪੈਸੇ ਦੇਣੇ ਚਾਰ ਲੱਖ ਇਹਨਾਂ ਸਰ, ਉਹ ਚਾਰ ਲੱਖ ਸਤਾਈ ਹਜ਼ਾਰ ਰੁਪਈਆ ਉਹਦਾ ਸਰ ਮੇਰੇ ਤੋਂ ਪ੍ਰੂਫ ਵਾ, ਮੇਰੇ ਤੋਂ ਰਜਿਸਟਰੀ ਉਹਦੀ, ਉਹਨਾਂ ਮੈਨੂੰ ਬਕਾਇਦਾ ਲਿਖ ਕੇ ਦਿੱਤਾ ਵਾ ਸਟਾਮ ਵੀ ਚਾਰ ਲੱਖ ਰੁਪਈਆ ਹਰਦੀਪ ਸਿੰਘ ਤੋਂ ਲੈ ਕੇ ਅਤੇ ਪੈਲੀ ਨੂੰ ਛੱਡਦੇ ਆ। ਸਰ ਇਹਨਾਂ ਆੜ੍ਹਤੀ ਨੂੰ ਕੀਤੀ ਪਹਿਲਾਂ ਰਜਿਸਟਰੀ ਅਤੇ ਚਾਰ ਲੱਖ ਰੁਪਈਆ ਉਹਦਾ ਦੇਣਾ ਸੀ ਅਤੇ ਮੈਨੂੰ ਆਂਦੇ ਵੀ ਤੇਰਾ ਚੈੱਕ ਵਾ ਅਸੀਂ ਕਢਾਉਣ ਨਹੀਂ ਜਾਣਾ, ਆਪਾਂ ਆੜ੍ਹਤੀ ਨੂੰ ਦੇ ਦਿੱਤੀ। ਸਰ ਮੈਂ ਉਹ ਚਾਰ ਲੱਖ ਆੜ੍ਹਤੀ ਨੂੰ ਦੇ ਦਿੱਤਾ ਅਤੇ ਇਹਨਾਂ ਚੈੱਕ ਵਾਪਸ ਲੈ ਲਿਆ। ਬਾਕੀ ਪੇਮੈਂਟ ਸਾਰੀ ਕੈਸ਼ ਆ, ਰਜਿਸਟਰੀਆਂ ਵਿੱਚ ਵੀ ਕੈਸ਼ ਪੇਮੈਂਟ ਲਿਖੀ ਆ ਵੀ ਅਸੀਂ ਨਗਦ ਵਸੂਲ ਕੀਤੇ ਆ ਰਜਿਸਟਰੀ ਦੇ ਵਿੱਚ ਸਾਰਾ ਇੱਕ। ਹਾਂਜੀ ਸਰ।
ਤੇ ਉਹਨਾਂ ਦਾ ਇੱਕ ਦੋਸ਼ ਇਹ ਹੈ ਕਿ ਮਤਲਬ ਕਿ ਅ, ਇਹਨਾਂ ਨਸ਼ੇ ਦੀ ਲਤ ਲਾ ਕੇ ਤੇ ਨਸ਼ੇ ਦੀ ਹਾਲਤ ਵਿੱਚ ਇਹਨਾਂ ਨੇ ਸਾਈਨ ਕਰਾ ਕੇ ਤੇ ਅ, ਜਿਹੜੇ ਆ ਸਾਈਨ ਕਰਾਏ ਧੋਖੇ ਨਾਲ ਤੇ ਰਜਿਸ- ਅ, ਜ਼ਮੀਨ ਬੈਕ ਲੈ ਗਿਆ।
ਸਰ ਸਰ ਜਦੋਂ ਤਹਿਸੀਲਦਾਰ ਸਾਹਮਣੇ ਫੋਟੋ ਲੈਂਦੀ ਸਰ, ਉਹ ਬਕਾਇਦਾ ਪੁੱਛਦਾ ਵਾ ਵੀ ਤੁਹਾਨੂੰ ਸਹਿਮਤੀ, ਤੁਸੀਂ ਤੁਹਾਨੂੰ ਇੰਤ ਪੇਮੈਂਟ ਆ ਗਈ ਆ। ਸਰ ਐਡੇ ਤੇ ਕੋਈ ਹੈ ਨਹੀਂ ਆ ਵੀ ਸਾਰੇ ਪ੍ਰੂਫ ਲੈ ਗਏ। ਫਿਰ ਸਰ ਰਜਿਸਟਰੀ ਇਹਨਾਂ ਨੂੰ ਪੜ੍ਹਾਈ ਆ, ਰਜਿਸਟਰੀ ਤੇ ਲਿਖੀ ਆ, ਇਹਨਾਂ ਪੜ੍ਹੀ ਆ ਦੋਵਾਂ ਨੇ, ਦੋ ਵਾਰੀ ਪੜ੍ਹੀ ਇਹਨਾਂ ਨੇ, ਨਾਲ ਨਾਲ ਰਿਸ਼ਤੇਦਾਰ ਵੀ ਸਰ ਨਾਲ ਮੌਜੂਦ ਸੀ ਤੇ ਇਹਨਾਂ ਪੜ੍ਹ ਕੇ ਸਰ ਫਿਰ ਤਹਿਸੀਲਦਾਰ ਸਾਹਮਣੇ ਭੁਗਤੀ ਆ ਰਜਿਸਟਰੀ।
ਉਹ ਕਹਿੰਦੇ ਵੀ ਸਾਨੂੰ ਗਹਿਣੇ ਦਾ ਭਰੋਸਾ ਦੇ ਕੇ ਤੇ ਇਹਨਾਂ ਨੇ ਬੈਕ ਕਰਾ ਲਈ ਆ।
ਸਾਰੇ ਤਹਿਸੀਲਦਾਰ ਸਾਹਿਬ ਨੇ ਪੁੱਛਿਆ ਉਹਨਾਂ ਨੂੰ ਵੀ ਗਹਿਣੇ ਕਰਨ ਲੱਗੇ, ਬੈ ਕਰਨ ਲੱਗੇ? ਸਾਰਿਆਂ ਦੇ ਬੈ ਕਰਨ ਲੱਗੇ ਸਰ। ਸਾਰਾ ਪੁੱਛ ਹੁਣ ਅੱਗੇ ਵਾਲਾ ਕੰਮ ਤਾਂ ਸਾਰਾ ਹੈ ਨਹੀਂ ਹੈ, ਰਜਿਸਟਰੀਆਂ ਬਾਹਰ ਹੀ ਬਾਹਰ ਹੋ ਜਾਣ। ਸਰ ਤਹਿਸੀਲਦਾਰ ਸਾਹਮਣੇ ਭੁਗਤਦੀ, ਸਾਹਿਬ ਪੁੱਛਦਾ ਉਹ ਜੇ ਕੋਈ ਕਾਰਵਾਈ ਨਾ ਕਰੇ ਸਰ, ਜੇ ਕੋਈ ਆਖੇ ਵੀ ਮੇਰੀ ਗਹਿਣੇ ਦੀ ਹੈ ਸਰ, ਫਿਰ ਉਹ ਕਹਿੰਦਾ ਵੀ ਗਹਿਣੇ ਦੀ ਹੈ। ਜੇ ਪਹਿਲਾਂ ਮਾਲਕ ਨੂੰ ਹੀ ਪੁੱਛਦਾ ਵਾ ਵੀ ਤੁਸੀਂ ਗਹਿਣੇ ਦੇਣ ਲੱਗੇ ਜੇ, ਤੇ ਲੈਣ ਵਾਲੇ ਨੂੰ ਪੁੱਛਦਾ ਵਾ ਵੀ ਤੁਸੀਂ ਗਹਿਣੇ ਲੈਣ ਲੱਗੇ।
ਇਹ ਰਜਿਸਟਰੀ ਕਦੋਂ ਹੋਈ ਆ?
ਸਰ ਇਹ ਹੋਈ ਆ, ਇੱਕ ਹੋਈ ਛੇ ਪੰਜ ਬਾਈ ਨੂੰ, ਇੱਕ ਹੋਈ ਆ ਸਤਾਈ ਪੰਜ ਬਾਈ ਨੂੰ ਸਰ।
ਤੁਸੀਂ ਕਬਜ਼ਾ ਕਿਉਂ ਨਹੀਂ ਲਿਆਉਂਦਾ?
ਸਰ ਕਬਜ਼ਾ ਸਾਡਾ, ਕਣਕ ਬੀਜੀ ਹੋਈ ਹੈ ਸਰ ਅਸੀਂ ਸਰ ਜੀ ਕਣਕ ਬੀਜੀ, ਕਣਕ ਇਹਨਾਂ ਵਾਹੀ ਆ ਸਰ।
ਹੂੰ। ਕਦ ਕਦੋਂ ਦਾ ਕਬਜ਼ਾ ਤੁਹਾਡਾ?
ਸਾਡਾ ਐਰਕੀ ਰਿਹਾ ਕਣਕ ਹੀ ਬੀਜੀ ਸਰ, ਪਿਛਲਾ ਅਸੀਂ ਠੇਕਾ ਨੂੰ ਸਰ ਜੇ ਗਹਿਣੇ ਦਿੱਤੀ ਹੈ ਨਾ ਸਰ, ਸਾਨੂੰ ਫਿਰ ਠੇਕਾ ਕੋਈ ਦਿੰਦਾ ਰਿਹਾ? ਜੇ ਆਂਦੇ ਸਾਨੂੰ ਪੈਸੇ ਨਹੀਂ ਦਿੱਤੇ, ਸਾਨੂੰ ਠੇਕਾ ਦਿੱਤਾ ਇੱਕ ਸਾਲ ਦਾ ਇਹਨਾਂ ਤੇ ਮੁੜ ਕੇ ਸਰ ਅਸੀਂ ਕਣਕ ਨਹੀਂ ਸਰ, ਠੇਕੇ ਦੀ ਲਿਖਤ ਨਹੀਂ, ਮੂੰਹ ਜ਼ਬਾਨੀ ਸਰ ਠੇਕਾ ਦਿੱਤਾ ਸਰ।
ਕੋਈ ਠੇਕੇ ਦੀ ਲਿਖਤ ਹੋਈ ਤੁਹਾਡੇ ਕੋਲ?
ਠੇਕੇ ਸਰ ਲਿਖਤ ਨਹੀਂ ਕੋਈ ਹੁੰਦੀ, ਮੂੰਹ ਜ਼ਬਾਨੀ ਦਿੱਤਾ ਠੇਕਾ ਇਹਨਾਂ।
ਤੇ ਇਹ ਰਜਿਸਟਰੀ ਕਿਹੜੇ ਤਹਿਸੀਲਦਾਰ ਨੇ ਕਦੋਂ ਕੀਤੀ ਤੇ ਗਵਾਹ ਕਿੱਥੋਂ ਦੇ ਰਹਿ ਜਾਂਦੇ?
ਗਵਾਹ ਸਰ ਇੱਕ ਨੰਬਰਦਾਰ ਬਾਬਾ ਧਿਆਨ ਸਿੰਘ ਜੀ ਆ, ਇੱਕ ਗੁਰਸੇਵਕ ਸਿੰਘ ਪਿੰਡ ਘੜਕਾ ਸਰ, ਗਵਾਹ ਦੋਵੇਂ।
ਅੱਛਾ, ਤੇ ਤਹਿਸੀਲਦਾਰ ਕਿਹੜੇ ਸੀਗੇ?
ਹਾਂਜੀ ਸਰ। ਸਬ ਇੰਸਪੈਕਟਰ ਤਹਿਸੀਲਦਾਰ ਸਰ ਲਿਖਿਆ ਰਜਿਸਟਰੀ ਵਿੱਚ, ਤੁਹਾਨੂੰ ਵੇ ਵਿਖਾ ਦਿੰਦੇ
ਹੂੰ। ਤੇ ਹੁਣ ਤੁਸੀਂ ਜਿਹੜਾ ਪਰਚਾ ਹੋਇਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਸਰ। ਉਹ ਉਹ ਸਰ ਨਜਾਇਜ਼ ਸਰ, ਇਹਨਾਂ ਜਦੋਂ ਆ ਵਾਹ ਕੇ ਰਾਤ ਤੜਕੇ ਤੇ ਮੁੜ ਕੇ ਦਰਖਾਸਤ ਦੇ ਆਏ ਜੀ ਸਾਡੀ ਕਣਕ ਵਾਹ ਗਈ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋਈ ਥਾਣੇ ਤੇ ਸਾਡੇ ਤੇ ਪਰਚਾ ਹੋ ਗਿਆ।
ਪਰਚਾ ਕਿਸ ਤਰ੍ਹਾਂ ਹੋ ਗਿਆ ਫਿਰ ਤੁਹਾਡਾ?
ਹਾਂਜੀ ਸਰ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਸਰ ਮੰਗ ਕਰਦੇ ਹਾਂ ਵੀ ਉਹਨਾਂ ਦੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਪੁੱਛ ਪੜਤਾਲ ਹੋਵੇ, ਇਨਕੁਆਰੀ ਹੋਵੇ ਉਹਨਾਂ ਦੀ, ਜਿੱਥੋਂ ਟਰੈਕਟਰ ਆਇਆ ਵਾ, ਜਿੰਦੀ ਆਏ ਆ, ਕੈਮਰੇ ਲੱਗੇ ਸਾਰੇ ਕੈਮਰੇ ਚੈੱਕ ਕੀਤੇ ਜਾਣ ਵੀ ਸਾਡੇ ਪਿੰਡ ਨੂੰ ਟਰੈਕਟਰ ਗਿਆ ਕਿ ਵਰਿਆਂ ਦੀ ਸਾਈਡ ਤੋਂ ਟਰੈਕਟਰ ਆਇਆ ਵਾ। ਸਰ ਅਸੀਂ ਸਹੁੰ ਦੇਣ ਨੂੰ ਤਿਆਰ ਹਾਂ, ਜੇ ਸਾਡਾ ਸਾਡਾ ਅਸੀਂ ਆਪਦੇ ਦੋ ਕਿੱਲੇ ਬੀਜੇ ਸੀ, ਆਪਦਾ ਉਹਦਾ ਨੁਕਸਾਨ ਕਰਨਾ ਹੈ ਸਰ।